ਕਰਨਾਟਕ ਦੇ ਸ਼ਿਵਮੋਗਾ ਦੇ ਵਿੱਚ ਹੋਈ ਪੰਜਵੀਂ ਇੰਟਰਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਦੇ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਜਿੱਤ ਦੇ ਝੰਡੇ ਗੱਡੇ ਨੇ। ਤੇ ਇਸ ਦੌਰਾਨ ਚੈਂਪੀਅਨਸ਼ਿਪ ਦੇ ਵਿੱਚ ਪੰਜਾਬ ਤੋਂ ਪੁੱਜੇ ਖਿਡਾਰੀਆਂ ਵੱਲੋਂ ਇਸ ਖੇਡ ਦੌਰਾਨ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਸਤਾਰਾਂ ਗੋਲਡ, ਛੇ ਸਿਲਵਰ ਤੇ ਪੰਜ ਬ੍ਰਾਊਨਜ਼ ਮੈਡਲ ਵੀ ਹਾਸਲ ਕੀਤੇ ਨੇ। ਤਾਂ ਬਿਲਕੁਲ ਇਸ ਦੌਰਾਨ ਖਿਡਾਰੀਆਂ ਦੇ ਬਿਆਸ ਸਟੇਸ਼ਨ ਤੇ ਪੁੱਜਣ ਸਾਰ ਇਲਾਕੇ ਦੇ ਲੋਕਾਂ ਦੇ ਵੱਲੋਂ ਢੋਲ ਦੀ ਥਾਪ ਦੇ ਉੱਤੇ ਭੰਗੜੇ ਪਾਏ ਗਏ ਨੇ ਤੇ ਖਿਡਾਰੀਆਂ ਨੂੰ ਨੋਟਾਂ ਦੇ ਹਾਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਜੇਤੂ ਖਿਡਾਰੀਆਂ ਨੂੰ ਮਠਿਆਈਆਂ ਖਵਾ ਕੇ ਉਹਨਾਂ ਨੂੰ ਇਸ ਸ਼ਾਨਦਾਰ ਜਿੱਤ ਮੁਬਾਰਕਬਾਦ ਦਿੱਤੀ ਹੈ।
ਸਰ, ਕੀ ਨਾਮ ਜੀ?
ਮੇਰਾ ਨਾਮ ਦਵਿੰਦਰ ਸਿੰਘ ਫਤਿਹ ਹੈ ਜੀ।
ਸਰ, ਅਹ, ਅੱਜ ਬੱਚੇ ਆਏ ਹੈਗੇ ਆ ਖੇਡ ਕੇ, ਕਿਹੜੀ ਜਗ੍ਹਾ ਤੋਂ ਖੇਡ ਕੇ ਔਰ ਕਿਹੜੇ ਅਹ, ਜਿਹੜੀ ਗੇਮ?
ਸਾਡੇ ਬੱਚੇ ਸ਼ਿਮੋਗਾ ਕਰਨਾਟਕਾ ਵਿੱਚ ਖੇਲ ਕੇ ਆਏ ਆ। ਇਹ ਇਹਨਾਂ ਦਾ ਵੈਨਿਊ ਪ੍ਰੇਰਨਾ ਕਾਲਜ ਕਰਨਾਟਕਾ ਵਿੱਚ ਹੈਗਾ ਤੇ ਜਿਸ ਵਿੱਚ ਸਾਡੇ ਬੱਚਿਆਂ ਨੇ ਅ, ਭਾਗ ਲਿਆ ਵਾ। ਇਹ ਫਿਫਥ ਇੰਟਰਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਹੋਈ ਆ, ਜਿਨ੍ਹਾਂ ਵਿੱਚ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤਾ, ਜਿਨ੍ਹਾਂ ਵਿੱਚੋਂ ਅ, ਸਤਾਰਾਂ ਗੋਲਡ, ਛੇ ਸਿਲਵਰ ਤੇ ਪੰਜ ਬ੍ਰੌਂਜ਼ ਮੈਡਲ ਪ੍ਰਾਪਤ ਕੀਤੇ।
ਸਰ, ਕਿਹੜੀ ਕਿਹੜੀ ਕੰਟਰੀ ਦੇ ਅਹ, ਜਿਹੜੇ ਕਹਿ ਲਓ ਕਿ ਪਲੇਅਰਸ ਉੱਥੇ ਆਏ ਨੇ?
ਪੰਜ ਕੰਟਰੀ ਦੇ ਪਲੇਅਰ ਆ ਚੁੱਕੇ ਸੀ ਉੱਥੇ।
ਕਿਹੜੀ?
ਅ, ਨੇਪਾਲ, ਯੂ ਐਸ ਏ, ਸ਼੍ਰੀਲੰਕਾ ਤੇ ਭੂਟਾਨ।
ਔਰ ਅਹ, ਕਿੰਨੇ ਬੱਚਿਆਂ ਨੇ ਕੋਈ ਪਾਰਟਿਸਿਪੇਟ ਕੀਤਾ ਉੱਥੇ ਅੰਦਾਜ਼ਾ ਕੋਈ?
ਮੈਕਸਿਮਮ ਪੱਚੀ ਸੌ ਬੱਚਿਆਂ ਨੇ ਪਾਰਟੀਸਪੇਟ ਕੀਤਾ।
ਠੀਕ ਹੈ ਸਰ, ਇਹਦੇ ਵਿੱਚ ਜਿਹੜਾ ਹੈਗਾ ਹੈ, ਹੁਣ ਪੰਜਾਬ ਤੋਂ ਕਿੰਨੀਆਂ ਟੀਮਾਂ ਗਈਆਂ ਨੇ?
ਪੰਜਾਬ ਤੋਂ ਸਾਡੀ ਟੀਮ ਗਈ ਹੋਈ ਸੀ ਅ, ਅੰਮ੍ਰਿਤਸਰ ਦੀ ਤੇ ਇੱਕ ਬਟਾਲੇ ਟੀਮ ਗਈ ਹੈ। ਸਾਡੀ ਮੈਕਸੀਕੋ ਟੀਮ ਆਪਣੀ ਇੱਥੇ ਪਰਫਾਰਮੈਂਸ ਕੀਤਾ ਬੱਚਿਆਂ
ਇਹਦੇ ਵਿੱਚ ਹੋਰ ਜਿਹੜਾ ਹੈਗਾ ਹੈ ਉੱਥੇ ਅਹ, ਕਹਿ ਲਈਏ ਕਿ ਕਿੰਨੇ ਦਿਨ ਦਾ ਇਹ ਪ੍ਰੋਗਰਾਮ ਸੀਗਾ, ਕਦੋਂ ਗਏ ਸੀਗੇ ਬੱਚੇ? ਔਰ
ਨੇ। ਚੈਂਪੀਅਨਸ਼ਿਪ ਦੇ ਦੋ ਦਿਨ ਦੀ ਹੈਗੀ ਸੀ ਬੱਚਿਆਂ ਦੀ। ਬੱਚਿਆਂ ਨੇ ਬਾਕੀ ਬਾਕੀ ਅ, ਦੋ ਦਿਨ ਪਹਿਲਾਂ ਬੱਚਿਆਂ ਨੇ ਸਟੇ ਕੀਤੀ ਇੱਥੇ ਜਾ ਕੇ ਬੱਚਿਆਂ ਨੇ ਤੇ ਟ੍ਰੇਨ ਵਿੱਚ ਸਫ਼ਰ ਕੀਤਾ ਬੱਚਿਆਂ ਨੇ ਤੇ ਅੱਜ ਪਹੁੰਚੇ ਹਾਂ ਜੀ ਇਹ ਮੁਕਾਮ।
ਕੀ ਲੱਗਦਾ ਕਿੰਨੀ ਕੁ ਮਿਹਨਤ ਹੈਗੀ ਆ ਐਡੀ ਵੱਡੀ ਚੀਜ਼ ਨਾਲ?
ਬੱਚਿਆਂ ਨੇ ਬਹੁਤ ਜ਼ਿਆਦਾ ਉੱਥੇ ਵਧੀਆ ਪਰਫਾਰਮੈਂਸ ਕੀਤਾ। ਬੱਚੇ ਕਾਫੀ ਜ਼ਿਆਦਾ ਤੇਜ਼ ਹੈਗੇ ਸੀ ਉੱਥੇ। ਨੇਪਾਲ ਦੇ, ਯੂ ਐਸ ਏ ਦੇ, ਸ਼੍ਰੀਲੰਕਾ ਦੇ ਕਾਫੀ ਬੱਚੇ ਸਟਰੋਂਗ ਸੀ। ਸਾਡੇ ਬੱਚਿਆਂ ਨੇ ਆਪਣਾ ਪੂਰਾ ਆਪਣਾ ਸਟਰੋਂਗ ਦਿਖਾਇਆ ਆਪਣਾ। ਬੱਚਿਆਂ ਨੇ ਕਾਫੀ ਬੱਚਿਆਂ ਨੇ ਗੋਲਡ ਤੇ ਕਾਫੀ ਬੱਚਿਆਂ ਨੇ ਸਿਲਵਰ ਤੇ ਬ੍ਰੌਂਜ਼ ਮੈਡਲ ਪ੍ਰਾਪਤ ਕੀਤੇ ਬੱਚਿਆਂ ਨੇ।
ਜਿਹੜੀ ਪਰਫਾਰਮੈਂਸ ਪਿਛਲੀ ਵਾਰ ਦੀ ਸੀਗੀ, ਉਹ ਕਿਸ ਤਰ੍ਹਾਂ ਦੀ ਸੀਗੀ ਔਰ ਇਸ ਵਾਰੀ ਕਿਸ ਤਰ੍ਹਾਂ, ਕਿੰਨਾ ਕੁ ਸੁਧਾਰ ਲੱਗਦਾ?
ਪਿਛਲੀ ਵਾਰ ਤੋਂ ਪਿਛਲੀ ਵਾਰ ਤਾਂ ਕਾਫੀ ਸੁਧਾਰ ਹੋਇਆ ਹੈ। ਪਿਛਲੀ ਵਾਰ ਸਾਡੇ ਨੌਂ ਨੌਂ ਗੋਲਡ ਸੀ, ਛੇ ਬ੍ਰਾਊਨ ਸੀ ਤੇ ਪੰਜ ਸਿਲਵਰ ਸੀ। ਹੁਣ ਸਾਡੇ ਸਤਾਰਾਂ ਮੈਡਲ ਗੋਲਡ ਹੈ ਤੇ ਛੇ ਸਿਲਵਰ ਆ ਤੇ ਪੰਜ ਬ੍ਰੌਂਜ਼ ਮੈਡਲ ਪ੍ਰਾਪਤ ਕੀਤੇ ਬੱਚਿਆਂ ਨੇ।
ਕਿੰਨੀ ਤੋਂ ਕਿੰਨੀ ਏਜ ਦੇ ਬੱਚੇ ਹੈਗੇ ਨੇ ਤੁਹਾਡੇ?
ਸਾਡੇ ਬੱਚੇ ਸੱਤ ਇਅਰ ਤੋਂ ਸਟਾਰਟ ਹੋ ਗਏ ਜੀ ਤੇ ਸੋਲਾਂ ਲਾਸਟ ਸੀ ਬੱਚਿਆਂ ਦੀ, ਲਾਸਟ ਬੱਚਾ।
ਕੀ ਕਹਿਣਾ ਚਾਹੋਗੇ ਇਸ ਖੇਡ ਨੂੰ ਲੈ ਕੇ, ਜਿੱਦਾਂ ਦੀ ਪਰਫਾਰਮੈਂਸ ਹੋਈ ਔਰ ਜਿੱਦਾਂ ਦਾ welcome ਅੱਜ ਇੱਥੇ?
ਇਸ ਗੇਮ ਨੂੰ ਅ, ਕਾਫੀ ਜ਼ਿਆਦਾ ਸੁਧਾਰ ਵਿੱਚ ਲਿਆ ਜਾ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਜੈਸੇ ਲੜਕੀਆਂ ਨਾਲ ਬਹੁਤ ਜ਼ਿਆਦਾ ਗਲਤ ਵਿਵਹਾਰ ਹੋ ਰਿਹਾ, ਜੈਸੇ ਰੇਪ ਵਗੈਰਾ ਹੋ ਰਿਹਾ ਬੱਚਿਆਂ ਨਾਲ, ਲੜਕੀਆਂ ਨਾਲ, ਤੇ ਇਹ ਗੇਮ ਲੜਕੀਆਂ ਵਾਸਤੇ ਬਹੁਤ ਹੀ ਸੇਫ ਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਬੱਚੇ, ਲੜਕੀਆਂ ਤੇ ਖਾਸ ਕਰ ਲੜਕੀਆਂ, ਇਹ ਗੇਮ ਨੂੰ ਅੱਗੇ ਤੱਕ ਲੈ ਕੇ ਜਾਣ, ਸਿੱਖਣ।
ਖੁਸ਼ੀ ਕਿੱਦਾਂ ਦੀ ਹੁੰਦੀ ਜਦੋਂ ਮਾਂ ਪਿਓ ਜਿੱਦਾਂ ਖੁਸ਼ ਵਾ, ਬੱਚੇ ਖੁਸ਼ ਆ, ਤੁਹਾਡੀ ਮਿਹਨਤ ਨੂੰ ਸਫਲ ਹੁੰਦੀ ਵੇਖ ਕੇ ਖੁਸ਼ੀ ਮਨ ਨੂੰ ਕਿੰਨਾ ਸਕੂਨ ਮਿਲਦਾ?
ਬਹੁਤ ਬਹੁਤ ਮਨ ਨੂੰ ਖੁਸ਼ ਹੁੰਦਾ ਹੈ ਹੁੰਦਾ ਕਿ ਬੱਚਿਆਂ ਨੂੰ ਇੰਨਾ ਪੇਰੈਂਟਸ ਸਪੋਰਟ ਕਰਦੇ ਆ ਕਿ ਅਸੀਂ ਗਾਂਹ ਵੀ ਇਹਨਾਂ ਦੇ ਬੱਚੇ ਨੂੰ ਅੱਗੇ ਲੈ ਕੇ ਜਾਵਾਂਗੇ। ਸਾਡੀ ਹੋਰ ਤਾਂ ਇੱਦਾਂ ਸਾਨੂੰ ਸਪੋਰਟ ਕਰਨ ਤੇ ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾਈਏ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਅਭੀ ਜੀ, ਟੀਮ ਗਈ ਸੀ ਤੁਹਾਡੀ ਕਰਨਾਟਕਾ ਦੇ ਵਿੱਚ, ਕਿਵੇਂ ਦਾ ਪਹਿਲਾਂ ਤੇ ਰਿਹਾ ਸਾਰਾ?
ਹਾਂਜੀ। ਸਾਡੀ ਟੀਮ ਨੇ ਬਹੁਤ ਵਧੀਆ ਪਹਿਲੀ ਵਾਰ ਅਹ ਪਿਛਲੀ ਟੀਮ ਤੋਂ ਪਹਿਲੀ ਵਾਰ ਹੁਣ ਬਹੁਤ ਵਧੀਆ ਖੇਡੇ ਆ। ਕਾਫੀ ਗੋਲਡ ਮੈਡਲ ਬੱਚਿਆਂ ਦੇ ਆਏ ਹੋਏ ਆ ਐਂਡ ਵਧੀਆ ਉੱਥੇ ਐਕਸਪ੍ਰੈਸ਼ਨ ਕਰਾਇਆ ਇਹਨਾਂ ਨੇ। ਅਹ ਪੰਜਾਬ ਟੀਮ ਵਧੀਆ ਖੇਡੀ ਉੱਥੇ ਉਹਨਾਂ ਨੇ। ਨੈਕਸਟ ਸਿਲੈਕਸ਼ਨ ਵੀ ਹੋ ਗਈ ਹੈ, ਸ਼੍ਰੀਲੰਕਾ ਵਿੱਚ ਸਿਲੈਕਸ਼ਨ ਹੋਈ ਸਾਡੀ। ਅਹ ਬਾਕੀ ਪੇਰੈਂਟਸ ਵੀ ਬਹੁਤ ਖੁਸ਼ ਹੋਏ ਆ। ਬਾਕੀ ਕੋਚ ਸਾਹਿਬ ਦੀ ਮਿਹਨਤ ਆ, ਬਾਕੀ ਪੇਰੈਂਟਸ ਵੀ ਐਗਰੀ ਸੀ। ਵ- ਵਧੀਆ, ਬਹੁਤ ਵਧੀਆ ਬੱਚੇ ਸਿਲੈਕਟ ਹੋ ਕੇ ਆ ਗਏ ਆ।
ਕੀ ਲੱਗਦਾ ਕਿ ਅਹ, ਪੰਜ ਕੰਟਰੀਆਂ ਉੱਥੇ ਔਰ ਇ- ਇੰਨੇ ਵੱਡੇ ਅਹ, ਕਹਿ ਸਕਦੇ ਹਾਂ ਕਿ ਚੈਂਪੀਅਨਸ਼ਿਪ ਦੇ ਵਿੱਚ ਜਾਣਾ ਔਰ ਬੱਚਿਆਂ ਦਾ ਇੰਨਾ ਵਧੀਆ ਪਰਫਾਰਮ ਕਰਨਾ, ਪੰਜਾਬ ਨੂੰ ਲੈ ਕੇ ਕਿਵੇਂ ਲੱਗਦਾ?
ਪੰਜਾਬ ਨੂੰ ਲੈ ਕੇ ਬਹੁਤ ਵਧੀਆ ਉੱਥੇ ਲੱਗਾ ਸੀ ਸਾਨੂੰ, ਕਿਉਂਕਿ ਅਹ, ਸਭ ਤੋਂ ਵਧੀਆ ਗੋਲਡ ਮੈਡਲ ਸਾਡੇ ਪੰਜਾਬ ਦੇ ਆਏ ਸੀ। ਬਾਕੀ ਸਿਲੈਕਸ਼ਨ ਵੀ ਉਹਨਾਂ ਨੇ ਉਸੇ ਟਾਈਮ ਕਰਤੀ ਸੀ ਸਾਡੀ। ਅਹ, ਹੋਰ ਵੈਸਟਰਨ ਬੰਗਾਲ ਤੋਂ ਕਾਫੀ ਕਾਫੀ ਟੀਮਸ, ਕਾਫੀ ਟਫ ਬੱਚਿਆਂ ਨਾਲ ਖੇਡੀ ਹੋਈ ਸੀ ਟੀਮ। ਹਰ ਇੱਕ ਸਟੂਡੈਂਟ ਬਹੁਤ ਟਫ ਸੀ।
ਅਹ, ਅੱਗੇ ਭਵਿੱਖ ਦੇ ਵਿੱਚ ਕਿਵੇਂ ਦਾ ਸੋਚਦੇ ਹੋ? ਕਿਉਂਕਿ ਪਹਿਲਾਂ ਜੋ ਪਿਛਲੇ ਸਾਲ ਪਰਫਾਰਮੈਂਸ ਸੀਗੀ, ਉਸ ਤੋਂ ਇਸ ਵਾਰ ਦੀ ਪਰਫਾਰਮੈਂਸ ਦੋ ਗੁਣਾ ਵਧੀਆ ਹੈਗੀ।
ਹਾਂਜੀ ਹਾਂਜੀ।
ਤੀਸਰੀ ਵਾਰ ਦਾ ਕਿਵੇਂ ਦੇਖਦੇ ਹੋ?
ਨੈਕਸਟ ਦੇਖੋ, ਜੇ ਪੇਰੈਂਟਸ ਐਗਰੀ ਹੋਣਗੇ ਤਾਂ ਆਪਾਂ ਸ਼੍ਰੀਲੰਕਾ ਵੀ ਲੈਣ ਨੂੰ ਬਹੁਤ ਤਿਆਰ ਵਾਂ। ਬਾਕੀ ਉਹਨਾਂ ਨੇ ਸਿਲੈਕਸ਼ਨ ਕੀਤੀ ਹੋਈ ਹੈ, ਅਸੀਂ ਤਿਆਰ ਹੀ ਹਾਂ ਲੈ ਕੇ ਜਾਣ ਨੂੰ।
जी, भावना।
दीपा जी, आज कैसा welcome पहले तो ब्यास स्टेशन बच्चों?
बच्चों का welcome बहुत अच्छे से आज किया गया है and in fact it was very good to see that every child was so happy to achieve something and uh, go to the, towards the heights, and they are now more excited, and even uh, the kids around them are also thinking to join this academy and look it as a career option.
दीपा, में पेरेंट्स कैसे देखते हो आप? बच्चे यहाँ से गए, एक कह सकते हैं कि अ, बंदा सोचता है कि कैसा परफॉर्मेंस रहेगा वहाँ पर, और अब जो परफॉर्मेंस दे के आए हैं बच्चे, उसको कैसे?
Performance had been very good. This is all due to the support of Fateh Academy, because the guide, guidance has been given at the utmost level, and further uh, the mentors over there, uh, sir and ma'am, they are too good. They have actually groomed the child and they did achieve the goal and succeeded over there.
तो फ्यूचर आप कैसे देखते हो कि इतना बढ़िया रिस्पांस था आज, नेक्स्ट ईयर में कैसा होगा?
Future, uh, I see that um, they are even going to, you know, uh, have all these sort of competitions at even national and international level. So the academy has that much strength that they could even bring up the child to the international levels, and uh, that's going to be a very exciting opportunity for them. The coach over here had been brilliant, because due to their guidance only they have able to achieve this. Otherwise it won't have been, because every kid is involved to the only studies and books, and they have never thought of that they are going to beyond their books. So it is something what they have actually, uh, they have mentored the child, they have groomed the child in such a way that it is, uh, it, that the kid has now started thinking of to achieve something beyond books.
ਕੀ ਨਾਮ ਹੈ ਜੀ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਜੀ। ਮੈਂ ਸੁਰਜਨ ਸਿੰਘ ਸੋਨੂ ਭਾਈਪੁਰ। ਅੱਜ ਸਾਡੇ ਖਾਸ ਕਰ ਪੰਜਾਬ ਦਾ ਮਾਣ, ਜੋ ਸਾਡੇ ਬੱਚੇ ਕਰਨਾਟਕਾ ਦੇ ਵਿੱਚ ਕਰਾਟੇ ਗੇਮ ਦੇ ਵਿੱਚੋਂ ਪੰਜਾਂ ਸਟੇਟਾਂ ਦੇ ਵਿੱਚੋਂ ਫਸਟ ਆਏ ਆ, ਗੋਲਡ ਮੈਡਲ ਜਿਹੜੇ ਜਿੱਤ ਕੇ, ਦੋ ਦੋ ਮੈਡਲ ਜਿੱਤ ਕੇ ਸਾਡੇ ਪੰਜਾਬ ਦਾ, ਹਲਕਾ ਬਾਬਾ ਬਕਾਲਾ ਸਾਹਿਬ ਦਾ ਜਿਹਨਾਂ ਨੇ ਮਾਣ ਵਧਾਇਆ, ਅਤੇ ਹੋਰ ਵੀ ਇਹਨਾਂ ਵੱਲ ਵੇਖ ਕੇ ਬੱਚਿਆਂ ਜੋ ਬੱਚੇ ਆ ਉਹ ਪ੍ਰੇਰਿਤ ਹੋਣਗੇ ਕਿ ਜੋ ਗੇਮ ਕਰਨ ਦੇ ਨਾਲ, ਕੋਈ ਵੀ ਗੇਮ ਜਿਹੜੀ ਹੈ ਕਰਨ ਦੇ ਨਾਲ ਅਹ, ਇਸ ਤਰ੍ਹਾਂ ਮਾਣ ਮਿਲਦਾ, ਜੋ ਅੱਜ ਜਿਹੜਾ ਵਾ ਮਾਣ ਉਹ ਸਟੇਸ਼ਨ ਤੇ, ਬਿਆਸ ਸਟੇਸ਼ਨ ਤੇ ਮਿਲ ਵੇਖਣ ਜਾ ਰਹੇ ਆ ਲੋਕ। ਸੋ ਇੰਨਾ ਕਿ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਕਿ ਕੋਈ ਖੁਸ਼ੀ ਦਾ ਟਿਕਾਣਾ ਨਹੀਂ। ਜਦੋਂ ਮੇਰੇ ਮੈਨੂੰ ਮੇਰੇ ਅਹ, ਭਰਾ ਭਰਾ ਨੇ ਦੱਸਿਆ, ਜੋਤੀ ਜੀ ਨੇ, ਕਿ ਉਹਨਾਂ ਦੀ ਬੇਟੀ ਸੀਰਤ ਵੀ ਜਿਹੜੀ ਆ ਉਹ ਵੀ ਗੋਲਡ ਦੋ ਗੋਲਡ ਮੈਡਲ ਜਿੱਤ ਕੇ ਆਈ ਆ, ਤੇ ਸਾਡਾ ਨੇਚਰਲੀ ਫਰਜ਼ ਬਣਦਾ ਸੀਗਾ ਕਿ ਅਸੀਂ ਵੀ ਇੱਥੇ ਆਏ ਤੇ ਅਸੀਂ ਆਪਣੇ ਬੱਚਿਆਂ ਦਾ ਮਾਣ ਵਧਾਇਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ ਤੇ ਇਸੇ ਤਰ੍ਹਾਂ ਹੀ ਜੇ ਬੱਚੇ ਸਾਡੇ ਜਿੱਤ ਕੇ ਆਉਂਦੇ ਰਹਿਣਗੇ ਤਾਂ ਅਸੀਂ ਇਹਨਾਂ ਵਾਸਤੇ ਕੋਈ ਨਾ ਕੋਈ ਨਵਾਂ ਉਪਰਾਲਾ ਕਰਾਂਗੇ।